ਹੂੰ, ਕਿਵੇਂ ਦੇ ਲੱਗੇ ਪਰੌਂਠੇ? ਮਸਤ ਪੂਰੇ? ਤੇਰੇ ਪਰੌਂਠਿਆਂ 'ਚ ਤਾਂ ਐਕਸਟਰਾ ਆਲੂ ਪਾਏ ਮੈਂ। ਓ ਮਾਈ ਗॉड, ਰੋਟੀ। ਹੁਣ ਜਿਹੜੇ ਥੋੜੇ ਜਿਹੇ ਰਹਿ ਗਏ ਸੀਗੇ ਪੇੜੇ ਤੇ ਉਹ ਮੈਂ ਸਿੰਪਲ ਫੁਲਕੇ ਬਣਾ ਲਏ। ਬਾਕੀ ਤੁਸੀਂ ਦੱਸੋ ਸਰਦਾਰ ਜੀ, ਕਿਵੇਂ ਲੱਗੇ ਪਰੌਂਠੇ?
ਵਧੀਆ, ਬਹੁਤ ਵਧੀਆ।
ਵਧੀਆ ਲੱਗੇ? ਚਲੋ,
ਘੱਟ ਲੱਗੀ ਆ।
ਮੈਂ ਤਾਂ ਤੁਹਾਡੇ ਜ਼ਿਆਦੇ ਬਣਾਏ ਸੀ, ਤੁਸੀਂ ਘੱਟ ਖਾਧੇ।
ਪੜਨਾ ਹੀ ਆ ਨੀਂਦ।
ਆਹੋ, ਉੱਥੇ ਨੀਂਦ ਆਊਗੀ। ਲੱਗਦਾ ਮਾਸੀ ਨੇ ਰਾਸ਼ਨ ਘੱਟ ਖਵਾਇਆ, ਮਸਾਂ ਹੀ ਬੂਆ ਲੱਗਾ ਹੀ।
ਹਾਂਜੀ, ਚੋਰ ਪੈ ਗਏ ਚੋਰੀ ਚੋਰੀ।
ਹੋਰ ਚੋਰ ਨਹੀਂ ਪੈਂਦੇ।
ਸਹੀ ਗੱਲ ਏ, ਮੈਂ ਹੀ ਆ ਸਕਦੀ ਸਿਰਫ ਬੂਹਾ ਬੰਦ ਕਰਕੇ।
ਸਹੀ ਗੱਲ।
ਮਤਲਬ ਕੱਬੀ ਭੂਆ ਵਾਲੀ ਵੀਡੀਓ ਵੀ ਸਾਰਿਆਂ ਨੇ ਬਹੁਤ ਪਸੰਦ ਕੀਤੀ। ਸਾਰੇ ਮੈਨੂੰ ਕਹਿਣ ਉੱਥੇ ਜਦੋਂ ਮਾਸੀ ਕੋਲ ਗਏ ਸੀ, ਕਹਿੰਦੇ ਵੀ ਤੁਸੀਂ ਇੰਨੀਆਂ ਸੋਹਣੀਆਂ ਵੀਡੀਓ ਕਿੱਥੋਂ ਕੱਢ ਕੇ ਬਣਾਉਂਦੀਆਂ ਜੇ?
ਹੂੰ
ਮੈਂ ਕਿਹਾ ਅਸੀਂ ਤੇ ਬਸ ਐਵੇਂ ਹੀ।
ਬੈਠੇ ਬੈਠੇ ਤਾਂ ਸੁੱਝ ਜਾਂਦੀ।
ਸਹੀ ਗੱਲ ਆ, ਸੁੱਝ ਜਾਂਦੀ। ਮੈਂ ਕਿਹਾ ਅਸੀਂ ਵੀਡੀਓ ਬਣਾ ਲਈਦੀਆਂ। ਫਿਰ ਮੇਰੇ ਭੂਆ ਨੇ
ਦੋ ਚਾਰ ਕਮੈਂਟ ਵਿੱਚੋਂ ਆਏ ਆ ਵੀ ਜਿਵੇਂ ਕੱਬੀ ਭੂਆ ਤੇ ਕਹਿ ਕਹਿ ਰਹੇ ਗਲਤ ਮੈਸੇਜ, ਪਰ ਆਪਾਂ ਉਹਦਾ ਕਿਹਾ ਵੀ ਸੀ ਵੀ ਫਨ ਵੇ ਨਾਲ ਤਾਂ ਹਨਾ ਜੋ ਮਰਜ਼ੀ।
ਹਾਂਜੀ।
ਤੇ ਫਨ ਦੇ ਵਿੱਚ ਤਾਂ ਜੇ ਆਪਾਂ ਇੰਨਾ ਡੀਪਲੀ ਸੋਚਣ ਲੱਗ ਪਏ ਤੇ ਫੇਰ ਆਪਾਂ ਹੱਸਾਂਗੇ ਕਿਹੜੇ ਟਾਈਮ ਹਨਾ।
ਸਹੀ ਗੱਲ ਆ। ਸਹੀ ਗੱਲ ਆ, ਉਹੀ ਹੁਣ ਇਹਨਾਂ ਮਤਲਬ ਵੇਖ
ਹੁਣ ਫਿਲਮਾਂ 'ਚ ਵੀ ਕਈ ਰੋਲ ਦਿੱਤੇ ਜਾਂਦੇ ਆ ਵੀ ਗਲਤ ਰੋਲ ਹਨਾ, ਉਹ ਚੀਜ਼ ਆ ਵੀ ਅਹ, ਕੱਬੀ ਆ, ਮਤਲਬ ਕਹਿਣ ਦਾ ਭਾਵ ਕੱਬੀ ਆ ਤੇ ਤਾਂ ਉਹਨੂੰ ਬਸ ਉਹ ਭੂਆ ਪਿੱਛੇ ਲਾਤਾ।
ਦਿੱਤੇ ਜਾਂਦੇ ਆ। ਹਾਂਜੀ।
ਭੂਆ ਵਰਡ ਵੇਖ ਕੇ ਅਗਲਾ ਕਹਿ ਦਿੰਦਾ ਪਤਾ ਨਹੀਂ ਭੂਆ ਦੀ ਰਿਸਪੈਕਟ ਨਹੀਂ ਜਾਂ ਕਿਵੇਂ ਆ।
ਭੂ ਸਹੀ ਗੱਲ ਆ।
ਸਾਰੇ ਰਿਸਪੈਕਟ ਕਰਦੇ ਆ ਇਹ। ਨਾਲੇ ਆਪ ਆਪਾਂ ਕੌਣ ਹੁੰਦੇ ਕਿਸੇ ਨੂੰ ਮੈਸੇਜ ਦੇਣ ਵਾਲੇ?
ਅਸੀਂ ਭੂਆ ਨੂੰ ਸਹੀ ਗੱਲ ਆ।
ਮੰਨ ਲਓ ਕੋਮਲ ਤੂੰ ਹੀ ਆ, ਤੇਰਾ ਭੂਆ ਨਾਲ ਪਿਆਰ ਆ ਤੇ ਤੂੰ ਇਹ ਵੀਡੀਓ ਵੇਖ ਕੇ ਪਿਆਰ ਬੰਦ ਕਰ ਦੇਂਗੀ?
ਕਦੇ ਵੀ ਨਹੀਂ।
ਕਿੰਨੀ ਸੋਚ ਮੈਂ ਕਹਿੰਦੀ, ਵੈਸੇ ਜ਼ਿਆਦਾ ਨਹੀਂ ਕਹਿ ਲਓ, ਹੁਣ ਆਪਣਾ ਇਹਦੇ ਤੇ ਆ ਗਿਆ, ਉਹ ਆ ਗਿਆ ਜਿਵੇਂ ਹਨਾ ਵੀਡੀਓ ਤੇ, ਪਰ ਸਿਰਫ ਤਿੰਨ ਵੀਡੀਓ, ਤਿੰਨ ਹੀ ਸੌਰੀ ਆਏ ਆਪਣੇ ਮੈਸੇਜ ਐਵੇਂ ਦੇ।
ਹਾਂਜੀ। ਕਮੈਂਟ ਵੀ ਕੁਛ ਕੁ ਲੋਕ ਹੁੰਦੇ ਜਿਹੜੇ ਸੋਚ ਲੈਂਦੇ ਆ ਵੀ ਇਹ ਵੀਡੀਓ ਸ਼ਾਇਦ ਬੱਚਿਆਂ ਨੂੰ ਨੈਗੇਟਿਵ ਕਰਨ ਲਈ ਪਾਈ ਗਈ ਆ, ਪਰ ਨਹੀਂ।
ਹਾਂ, ਪਰ ਜਿਹੜੀ ਪੇਰੈਂਟ ਦੀ ਕਹਿੰਦੇ ਹੁੰਦੇ ਨਾ ਦਿੱਤੀ ਹੋਈ ਸਿੱਖਿਆ ਹਨਾ, ਉਹ ਭੁੱਲਦੇ ਬਿਲਕੁਲ।
ਸਿੱਖਿਆ ਉਹਨੂੰ ਬੱਚੇ ਕਦੇ ਨਹੀਂ ਭੁੱਲਦੇ।
ਹੁਣ ਜਿਹੜੀ ਸਿੱਖਿਆ ਮੈਂ ਆਪਦੇ ਬੱਚਿਆਂ ਨੂੰ ਦਿੱਤੀ ਆ, ਉਹ ਇੱਕ ਵੀਡੀਓ ਵੇਖ ਕੇ ਥੋੜੀ ਬੱਚੇ ਨੈਗੇਟਿਵ ਹੋ ਜਾਣਗੇ।
ਉਹੀ ਉਂਝ ਅਸੀਂ ਸਾਰਾ ਦਿਨ ਫੋਨ ਚਲਾਉਂਦੇ ਆ, ਕਿੰਨਾ ਆਪਾਂ ਰੀਲਾਂ ਵੇਖਦੇ, ਫੋਨ ਵੇਖਦੇ, ਤੇ ਜੇ
ਪਰ ਵਿੱਚ ਪੋਜ਼ੀਟਿਵ ਚੀਜ਼ਾਂ ਵੀ ਨਹੀਂ। ਹੁਣ ਬੱਚੇ ਸੀ, ਮੰਮੀ ਘਰੇ ਨਹੀਂ ਸੀ, ਉਹਨਾਂ ਨੇ ਫਿਰ ਵੀ ਸੇਵਾ ਕੀਤੀ ਭੂਆ ਦੀ। ਚਲੋ ਨੱਕ ਬੁੱਲ ਵੱਟੇ, ਉਹ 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 ਵੀ ਕੱਬੀ ਜ਼ਿਆਦਾ ਸੀ, ਉਹ ਵੀ ਆਪਾਂ ਦੱਸਿਆ ਵੀ ਕੱਬਾ ਕੱਬਾ ਤਾਂ ਭਾਵੇਂ ਕੋਈ ਵੀ ਹੋਵੇ ਹਨਾ।
ਹਾਂਜੀ। ਕੱਬੀ ਜ਼ਿਆਦਾ। ਸਹੀ ਗੱਲ ਆ ਵੈਸੇ।
ਥੋੜਾ ਬਾਲਾ ਹੁਣ ਆਪਾਂ ਰਿਸ਼ਤੇ ਆ, ਆਪਾਂ ਇੰਨੀ ਵੀ ਨਹੀਂ ਵੀ ਆਪਾਂ ਫੁੱਲ ਰਿਸਪੈਕਟ ਦਿੰਨੇ ਹਨਾ ਕਿਸੇ ਨੂੰ, ਵੀ ਆਪਣੇ 'ਚ ਥੋੜ੍ਹੀ ਬੜੀ ਨੋਕ ਝੋਕ ਨੋਕ ਝੋਕ ਥੋੜ੍ਹੀ ਥੋੜ੍ਹੀ ਸਾਰੇ ਰਿਸ਼ਤਿਆਂ 'ਚ ਰਹਿੰਦੀ ਆ ਤੇ ਰਹਿਣੀ ਵੀ ਚਾਹੀਦੀ ਆ, ਹਨਾ।
ਹਾਂਜੀ। ਰਹਿੰਦੀ ਆ, ਸਹੀ ਗੱਲ ਆ। ਵਧੀਆ ਲੱਗਦਾ ਐਵੇਂ ਵੀ ਐਵੇਂ ਹੀ ਰਿਸ਼ਤੇ ਚੱਲਦੇ। ਮੰਨ ਲਓ ਹੁਣ ਜਿਵੇਂ ਉਹਨਾਂ ਨੇ ਥੋੜ੍ਹੀਆਂ ਜਿਹੀਆਂ ਕਮੀਆਂ ਵੀ ਸਾਰੀ ਉਮਰ ਮਿਰਚਾਂ ਹੀ ਖਵਾਏਗੀ ਮਾਂ ਵਾਂਗੂ। ਉਹ ਚੀਜ਼ ਮਤਲਬ ਕਿ ਆਪਾਂ ਨੂੰ ਇੱਕ ਸਿੱਖਿਆ ਵੀ ਦਿੰਦੇ ਆ ਵੀ ਹਰ ਕਿਸੇ ਦੇ।
ਸਿੱਖਿਆ ਵੀ ਇੱਕ ਵੀਡੀਓ 'ਚ ਬੜੇ ਮੈਸੇਜ ਆ, ਜੇ ਆਪਾਂ ਵੇਖੀਏ ਤੇ ਜੇ ਉਹਨੂੰ ਪੋਜ਼ੀਟਿਵ ਲਈਏ ਤੇ ਤੇ ਜੇ ਨੈਗੇਟਿਵ ਲੈ ਲਈਏ ਤੇ ਫਿਰ ਤਾਂ ਆਪਾਂ ਜ਼ਿੰਦਗੀ ਸਾਰੀ ਉਮਰ ਨੈਗੇਟਿਵ ਹੀ ਸੋਚੀ ਜਾਵਾਂਗੇ।
ਹਾਂਜੀ। ਫਿਰ ਤਾਂ ਸਹੀ ਗੱਲ ਆ। ਕਦੇ ਵੀ ਨੈਗੇਟਿਵ ਹਰੇਕ ਚੀਜ਼ ਨੂੰ ਨਹੀਂ ਲੈਣਾ ਚਾਹੀਦਾ। ਆਪਾਂ ਨੂੰ ਪਹਿਲਾਂ ਉਹਦੇ ਪੋਜ਼ੀਟਿਵ ਦੋਨਾਂ ਚੀਜ਼ਾਂ ਨੂੰ ਨੋਟ ਕਰਨਾ ਚਾਹੀਦਾ, ਇਹਦੇ ਵਿੱਚ ਪੋਜ਼ੀਟਿਵ ਕੀ ਆ ਤੇ ਨੈਗੇਟਿਵ ਕੀ ਆ। ਆਪਾਂ ਨੂੰ ਪੋਜ਼ੀਟਿਵ ਪੁਆਇੰਟ ਹੀ ਲੈ ਕੇ ਚੱਲਣਾ ਚਾਹੀਦਾ ਵਾ, ਕਿਉਂਕਿ ਆਪਾਂ ਕਦੀ ਵੀ ਕਿਸੇ ਨੂੰ ਮਾੜੀ ਸਿੱਖਿਆ ਥੋੜ੍ਹੀ ਦੇਵਾਂਗੇ।
ਸਹੀ ਗੱਲ ਆ।
ਹੁਣ ਤੁਸੀਂ ਮੈਨੂੰ ਕਦੀ ਮਾੜੀ ਸਿੱਖਿਆ ਥੋੜ੍ਹੀ ਦਓਗੇ, ਅਕਸਰ ਮਾਵਾਂ ਦੇ ਬਰਾਬਰ ਹਨਾ, ਇੱਦਾਂ ਥੋੜ੍ਹੀ ਹੁੰਦਾ।
ਬਿਲਕੁਲ। ਸਹੀ ਗੱਲ ਆ। ਬਿਲਕੁਲ। ਤੇ ਹੋਰ ਕੀ, ਕਿਹੜੀ ਵੀਡੀਓ ਬਾਰੇ ਤੂੰ ਕਹਿਣ ਲੱਗੀ ਹਾਂ?
ਉਹ ਨੇਹਾ ਵਾਲੀ ਜਿਹੜੀ ਆਪਾਂ ਵੀਡੀਓ ਨਹੀਂ ਪਾਈ, ਉਹ ਮੇਰੇ ਭੂਆ ਜੀ ਨੇ ਫੋਨ ਕੀਤਾ ਸੀ, ਬਾਹਰੋਂ ਆਇਆ ਫੋਨ ਮਲੇਸ਼ੀਆ ਤੋਂ, ਕਹਿੰਦੇ ਸੀ ਕਿ ਤੁਸੀਂ ਇੰਨੀ ਸੋਹਣੀ ਵੀਡੀਓ ਬਣਾਈ, ਕਹਿੰਦੇ ਮੈਂ ਤਾਂ ਕਿੰਨਾ ਚਿਰ ਰੋਈ ਗਈ ਵੀਡੀਓ ਵਾਰ-ਵਾਰ ਸੁਣ ਕੇ।
ਹਾਂ ਹਾਂ। ਅੱਛਾ। ਤੂੰ ਕਹਿ ਵੀ ਉਹ ਅਸੀਂ ਵੀ ਬੜਾ ਰੋਈਆਂ ਨਾ, ਵੀ ਤੂੰ ਕਹਿ ਸਾਡੇ ਵੀ ਮੈਂ ਕਿਵੇਂ ਆਪਣੇ ਲੂੰ ਕੰਡੇ ਖੜੇ ਹੋ ਗਏ ਅੱਖਾਂ 'ਚ, ਆਪਣੇ ਆਪ ਹੀ ਆਟੋਮੈਟਿਕ ਹੀ ਹੈ ਨਾ।
ਹਾਂਜੀ। ਹਾਂਜੀ, ਸਹੀ ਗੱਲ ਆ।
ਕਿਉਂਕਿ ਕੁੜੀਆਂ ਦਾ ਹਨਾ ਕਨੈਕਸ਼ਨ ਹੀ ਪਤਾ ਨਹੀਂ ਸਮ
ਸਹੀ ਗੱਲ ਹੈ। ਕਹਿੰਦੇ ਮੈਂ ਪਤਾ ਨਹੀਂ ਕਿੰਨੇ ਜਾਣਿਆਂ ਨੂੰ ਵੀਡੀਓ ਆਪਣੀ ਸ਼ੇਅਰ ਕੀਤੀ ਉਹ ਵਾਲੀ। ਕਹਿੰਦੇ ਮੈਂ ਸਾਰਿਆਂ ਨੂੰ ਪਾਈਆਂ, ਆਪਣੇ ਰਿਸ਼ਤੇਦਾਰਾਂ ਨੂੰ, ਮੈਂ ਸਟੇਟਸ ਵੀ ਲਾਇਆ।
ਹੂੰ
ਫਿਰ ਜਿਹੜੇ ਉਹਨਾਂ ਦੇ ਉੱਧਰ ਆਂਟੀ ਆ ਜਿਨ੍ਹਾਂ ਕੋਲ ਰਹਿੰਦੇ ਆ ਉਹ, ਕਹਿੰਦੇ ਮੈਂ ਉਹਨਾਂ ਨੂੰ ਵਿਖਾਈ ਕਿ ਆ ਮੇਰੀ ਭਤੀਜੀ ਨੇ ਵੀ ਵੀਡੀਓ ਪਾਈ ਹੈ, ਵੇਖੋ ਕਿੱਡੀ ਸੋਹਣੀ।
ਹੂੰ ਹੂੰ
ਕਹਿੰਦੀ ਉਹ ਵੀ ਰੋਣ ਲੱਗ ਪਏ ਸਾਰੇ, ਮਤਲਬ ਰੋਣ ਲੱਗ ਪਏ।
ਹੂੰ।
ਫਿਰ ਉਹ ਵਾਹਵਾ ਚਿਰ ਗੱਲਾਂ ਕਰਦੇ ਰਹੇ।
ਇਮੋਸ਼ਨਲ ਆ ਨਾ, ਨਾਲੇ ਹੈ ਸੱਚਾਈ ਬੇਸਡ ਆ ਨਾ।
ਹਾਂਜੀ। ਹਾਂਜੀ, ਸੱਚਾਈ ਆ ਵਾਕਈ। ਉਹ ਕਹਿੰਦੀ ਵਾਕਈ ਧੀਆਂ ਲਈ ਕੋਈ ਵੀ ਕਾਨੂੰਨ ਨਹੀਂ ਬਣਿਆ ਹਨਾ ਇੱਦਾਂ ਦਾ ਵੀ ਜੇ ਮੰਨ ਲਓ ਆਪਾਂ ਕਿ ਆਪਣੇ ਹੱਕ ਵਿੱਚ ਕੋਈ ਖੜ ਕੇ ਆਪਣੇ ਪ੍ਰਤੀ ਗੱਲ ਕਰ ਸਕੇ।
ਹੂੰ। ਉਹੀ ਤਾਂ ਗੱਲ ਆ।
ਵੀ ਸਾਰੇ ਹੀ ਕਹਿ ਦਿੰਦੇ ਧੀਆਂ ਨੂੰ ਦਬਾ ਲੈਂਦੇ ਆ, ਇੱਧਰੋਂ ਵੀ ਦਬਾ ਲੈਂਦੇ, ਉੱਧਰੋਂ ਵੀ ਦਬਾ ਲੈਂਦੇ। ਚਲੋ ਵੀ।
ਹੂੰ। ਕੁਛ ਧੀਆਂ ਸੋਚ ਲੈਂਦੀਆਂ ਸਾਡੇ ਪੇਕਿਆਂ ਨੇ ਮਸਾਂ ਹਨਾ ਸਾਰੀ ਉਮਰ ਦਾ ਪੈਸਾ ਲਾ ਕੇ ਵਿਆਹਿਆ ਹੁੰਦਾ ਹੈ, ਕਿ ਇੱਜ਼ਤ ਖ਼ਰਾਬ ਕਰਨੀ, ਚਲੋ ਮੈਨੇਜ ਕਰੀਏ ਤੇ ਕਰਨਾ ਵੀ ਚਾਹੀਦਾ ਕੁਝ ਹੱਦ ਤੱਕ ਤਾਂ ਚਲੋ।
ਸਹੀ ਗੱਲ ਆ।
ਨੋਰਮਲ ਗੱਲਾਂ ਤਾਂ ਸਭ ਦੇ ਘਰ ਹੁੰਦੀਆਂ, ਪਰ ਮਰਨ ਮਰਾਉਣ ਤੱਕ ਤਾਂ ਹਨਾ ਬੜਾ ਗ਼ਲਤ ਗੱਲ ਆ।
ਹਾਂਜੀ। ਉਹ ਤਾਂ ਸਹੀ ਗੱਲ ਆ।
ਚਲੋ ਮੈਨੇਜ ਤਾਂ ਦੋਵੇਂ ਧਿਰਾਂ ਕਰਦੀਆਂ, ਇਹ ਨੀ ਕਿ ਆਪਾਂ ਕਹਿੰਦੇ ਇਕੱਲੇ ਕੁੜੀਆਂ ਹੀ ਕਰਦੀਆਂ। ਜਿਵੇਂ ਹੁਣ ਮੰਨ ਕੇ ਚਲੋ ਮੈਂ ਤੇ ਮੇਰੇ ਹਸਬੈਂਡ ਆ, ਅਸੀਂ ਦੋਨੋਂ ਕੰਪਰੋਮਾਈਜ਼ ਦੇ ਨਾਲ ਹੀ ਲਾਈਫ ਚੱਲਦੀ।
ਹਾਂਜੀ।
ਕੁਝ ਗੱਲਾਂ ਉਹ ਮੇਰੇ ਟੋਰਚਰ ਨੂੰ ਸਹਿ ਲੈਂਦੇ, ਕੁੱਝ ਮੈਂ ਉਹਨਾਂ ਦਾ ਸਹਿ ਲੈਂਦੀ ਹਾਂ।
ਹਾਂਜੀ। ਹਾਂਜੀ।
ਕੁਝ ਮੈਂ ਉਹਨੂੰ ਕੋਆਪਰੇਟਿਵ ਕਰਦੀ, ਕੁਝ ਉਹ ਮੈਨੂੰ ਕੋਪ ਕੋਆਪਰੇਟਿਵ ਕਰਦੇ ਆ।
ਸਹੀ ਗੱਲ ਆ।
ਤੇ ਏਦਾਂ ਹੀ ਲਾਈਫ ਤੇ ਕਹਿੰਦੇ ਜਿਵੇਂ ਦੋ ਪਹੀਏ ਆ, ਜੇ ਇੱਕ ਪੈਂਚਰ ਹੁੰਦਾ ਦਿਸੇ ਤੇ ਦੂਜਾ ਥੋੜਾ ਜਿਹਾ ਏਦਾਂ ਹੀ ਆ ਬਸ, ਵਾਹਿਗੁਰੂ ਨੇ ਬਣਾਏ ਵੀ ਤਾਂ ਹੀ ਆ ਨਾ।
<laughs> ਸਹੀ ਗੱਲ ਆ। ਏਦਾਂ ਹੀ ਚੱਲਦੀ। ਹਾਂਜੀ, ਸਹੀ ਗੱਲ ਆ।
ਹਾਂ। ਤੇ ਆਪਾਂ ਇਹ ਵੀ ਨੀ ਕਹਿੰਦੇ ਵੀ ਇਕੱਲੀ ਔਰਤ ਨੂੰ ਹੀ ਸਹਿਣਾ ਪਵੇ, ਰਲ ਮਿਲ ਕੇ ਮਤਲਬ ਜੇ ਚਲਾਉਣ ਲੱਗ ਪਏ ਸਾਰੇ ਗੱਡੀ ਹਨਾ, ਤੇ ਫੇਰ ਤਾਂ ਮੈਂ ਕਹਿੰਦੀ ਹਾਂ ਧਰਤੀ ਸਵਰਗ ਬਣ ਜੂਗੀ।
ਹਾਂਜੀ, ਸਹੀ ਗੱਲ ਆ। ਸਹੀ ਗੱਲ ਆ, ਪਰ ਮੈਂ ਇਹ ਗੱਲ ਸੋਚਦੀ ਆ ਕਿ ਵੇਲੋ ਉਹਦੇ ਹਸਬੈਂਡ ਨੇ ਭੋਰਾ ਵੀ ਨਾ ਕਿਹਾ ਹੋਊਗਾ ਕਿ ਜਾਂ ਕਿਵੇਂ ਵੀ ਅਕਸਰ
ਪਤਾ ਨੀ ਉਹ ਕਰੋਪੀ ਆ ਜਾਂਦੀ ਨਾ ਮਨ ਚ।
ਹਨਾ।
ਜਿੰਨੇ ਵੀ ਕ੍ਰਾਈਮ ਹੁੰਦੇ ਆ, ਅਲੱਗ ਅਲੱਗ ਤਰ੍ਹਾਂ ਦੀ ਮੈਂਟੈਲਿਟੀ ਆ ਸਭ ਦੀ ਹਨਾ।
ਹਾਂਜੀ, ਸਹੀ ਗੱਲ ਆ।
ਤੇ ਕਈ ਵਾਰੀ ਚੰਗੇ ਭਲੇ ਇਨਸਾਨ ਤੋਂ ਕੀ ਪਤਾ ਉਹਦਾ ਬੈਕਗਰਾਉਂਡ ਵਧੀਆ ਰਿਹਾ ਹੋਵੇ, ਤੇ ਹੋਣਾ ਕਲੰਕ ਲੱਗਣਾ ਸੀ, ਨਾਲੇ ਉਹਦੀ ਜ਼ਿੰਦਗੀ ਖ਼ਰਾਬ, ਕੁੜੀ ਦੀ ਵੀ ਆਪਦੀ ਵੀ।
ਖ਼ਰਾਬ ਹੋਣੀ ਸੀ।
ਇਹ ਤਾਂ ਵਾਹਿਗੁਰੂ ਨੂੰ ਪਤਾ ਨਾ, ਆਪਾਂ ਤਾਂ ਸੁਣ ਲਿਆ ਹਨਾ ਵੀ ਇਸ ਤਰ੍ਹਾਂ, ਪਰ ਇਸ ਤਰ੍ਹਾਂ ਹੋਣਾ ਨਹੀਂ ਸੀ ਚਾਹੀਦਾ ਨਾ।
ਹਾਂਜੀ। ਹਾਂਜੀ, ਸਹੀ ਗੱਲ ਆ।
ਜੋ ਵੀ ਤੇ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਵੀ ਅੱਗੇ ਕੋਈ ਸੱਚੇ ਪਾਤਸ਼ਾਹ ਇਹੋ ਜਿਹਾ ਨਾ ਹਨਾ ਵੇਖਣ।
ਮੈਂ ਵੀ ਅੱਗੇ ਮੈਂ ਉਹ ਸੋਚਦੀ ਵੀ ਕੁੜੀਆਂ ਦੇ ਵੇਲੋਂ ਮਨ 'ਚ ਕਿੰਨੇ ਚਾਅ ਹੁੰਦੇ ਹਨਾ, ਹਜੇ ਤਾਂ ਵਿਚਾਰੀ ਦੇ ਵਿਆਹ ਨੂੰ ਕਿਤੇ ਟਾਈਮ ਵੀ ਕਿਤੇ ਕਿੰਨਾ ਕੁ ਹੋਇਆ ਸੀ ਹਨਾ, ਪੰਜ ਮਹੀਨੇ ਹੋਏ ਸੀਗੇ।
ਹੂੰ।
ਤੇ ਫਿਰ ਵੀ ਵੇਖ ਲਓ।
ਬਾਕੀ ਵਧੀਆ ਲੱਗਾ ਤੂੰ ਇਹ ਕੋਮਲ ਗਈ ਸੀਗੀ ਆਪਦੀ ਮਾਸੀ ਨੂੰ ਮਿਲਣ ਤੇ ਉੱਥੋਂ ਲਿਆਈ ਨਵੀਆਂ ਨਵੀਆਂ ਖਬਰਾਂ, ਤੇ ਮੈਂ ਸੋਚਿਆ ਚਲੋ ਅੱਜ ਸਾਂਝੀਆਂ ਕਰ ਲਈਏ। ਕੱਲ੍ਹ ਵਾਲੇ ਵਲੋਗ 'ਚ ਮੈਂ ਦੱਸ ਨਹੀਂ ਪਾਈ ਕਿਉਂਕਿ ਮੈਂ ਵੀ ਕੱਲ੍ਹ ਸਾਰੀ ਦਿਹਾੜੀ ਪਈ ਰਹੀ ਦੁਪਹਿਰੇ, ਤੇ ਰਾਤ ਨੂੰ ਅਸੀਂ ਵਲੋਗ ਬਣਾਇਆ।
ਹਾਂਜੀ। ਠੀਕ ਆ।
ਤੇ ਉਦੋਂ ਫਿਰ ਮੇਰੇ ਤੋਂ ਚੇਤਾ ਹੀ ਭੁੱਲ ਗਿਆ ਦੱਸਣ ਦਾ ਵੀ ਅੱਜ ਕੋਮਲ ਛੁੱਟੀ ਤੇ ਸੀ। ਜੇ ਦਿਨੇ ਬਣਾਉਂਦੀ ਫਿਰ ਤਾਂ ਦੱਸਦੀ, ਕਿਉਂਕਿ ਉਸ ਟਾਈਮ ਤੇ ਤੂੰ ਵੈਸੇ ਵੀ ਛੁੱਟੀ ਕਰ ਲੈਂਦੀ।
ਠੀਕ ਆ, ਕੋਈ ਨੀ। ਹਾਂਜੀ, ਸਹੀ ਗੱਲ ਆ। ਰਾਤੀ ਮੈਂ ਉਹ ਸਾਰੇ ਵਲੋਗ ਵੇਖੇ ਜਿੱਥੋਂ ਜਦੋਂ ਖੁਸ਼ ਆਇਆ ਸੀ ਹਰਿਮੰਦਰ ਸਾਹਿਬ ਤੋਂ।
ਹੂੰ ਹੂੰ।
ਮੈਂ ਕਿਹਾ ਸੀ ਚੱਲ ਰਾਤੀ ਜਿੰਨੇ ਕੁ ਚੱਲਦੇ ਇੱਕ ਵਾਰੀ ਚਲਾ ਦਾਂ ਉਹਨੂੰ, ਜਿੱਥੇ ਤੁਸੀਂ ਕਹਿੰਦੇ ਪਏ ਵੀ ਉਹ ਸਾਰਾ ਵੀ ਸੇਫਟੀ ਬਾਰੇ ਵੀ, ਫਿਰ ਮੈਂ ਉਹ ਵੀ ਗੱਲ ਨੋਟ ਕੀਤੀ, ਮੈਂ ਕਿਹਾ ਵੀ ਹਾਂ ਇਹ ਗੱਲ ਬਿਲਕੁਲ ਸਹੀ ਆ ਵੀ।
ਜ਼ਰੂਰੀ ਆ, ਗੁਰੂ ਘਰ ਜਾਓ ਪਰ ਸੇਫਟੀ ਨਾਲ ਜਾਓ ਹਨਾ।
ਹਾਂਜੀ, ਸੇਫਟੀ ਵੀ ਲੈ ਕੇ ਜਾਓ ਹਨਾ ਆਪਦੀ ਨਾਲ ਵੀ, ਧਿਆਨ ਨਾਲ ਜਾਓ, ਕਿਉਂਕਿ ਆਪਾਂ ਬੱਚਿਆਂ ਨੂੰ ਕਦੇ ਵੀ ਗੁਰੂ ਘਰ ਤੋਂ ਤਾਂ ਰੋਕ ਨਹੀਂ ਸਕਦੇ ਹਨਾ, ਨਾਲੇ ਚੰਗੇ ਕੰਮਾਂ ਤੋਂ ਆਪਾਂ ਰੋਕ ਨਹੀਂ ਸਕਦੇ, ਪਰ ਉਹਨਾਂ ਨੂੰ ਇਹ ਵੀ ਦੱਸਣਾ ਚਾਹੀਦਾ ਹੈ ਵੀ।
ਹੂੰ, ਬਿਲਕੁਲ। ਬਿਲਕੁਲ। ਹਾਂ। ਆਹ ਸੂਟ ਤੇਰੇ ਬੜਾ ਸੋਹਣਾ ਲੱਗਦਾ।
ਹਾਂਜੀ।
ਹੂੰ ਹੂੰ, ਕਲਰ ਸੋਹਣਾ।
ਇਹ ਵੇਖ ਲਓ ਕਦੋਂ ਬਣਾਇਆ ਸੀ, ਮਿੰਟਾਂ 'ਚ ਬਣਾਇਆ ਸੀ ਉਦੋਂ।
ਹਾਂ, ਸਹੀ ਗੱਲ ਆ।
ਕਿੰਨੀਆਂ ਮੈਂ ਤੁਹਾਨੂੰ ਫੋਟੋਆਂ ਪਾਈਆਂ ਸੀ ਹਨਾ।
ਚਾਚੀ ਤੇ ਮੰਮੀ ਤੇਰੀ ਗਈ ਸੀ ਨਾਲ ਕਿ ਇਹ ਤੂੰ ਗਈ ਸੀ ਸੱਚ?
ਮੰਮੀ ਗਈ ਸੀ ਤੇ ਮੈਂ ਗਈ ਸੀ, ਅਸੀਂ ਦੋਵੇਂ।
ਹਾਂ, ਸੋਹਣਾ ਹੈ ਸੂਟ।
ਹਾਂਜੀ, ਕਿੰਨੀਆਂ ਦੁਕਾਨਾਂ ਫਿਰ ਕੇ ਆਹ ਸੂਟ ਹੀ ਲੱਭਾ ਕੱਲਾ।
ਹੂੰ ਹੂੰ ਹੂੰ। ਚਲੋ ਬਈ ਹੁਣ ਚਾਦਰਾਂ ਚੂਦਰਾਂ ਵਿਛਾਉਂਦੇ ਆ। ਕੱਲ ਬੈੱਡ ਤੋਂ ਚਾਦਰ ਲਾਹ ਕੇ ਧੋ ਦਿੱਤੀ ਪਰ ਵਿਛਾਈ ਨਹੀਂ।
ਹਾਂਜੀ।
ਹੁਣ ਵਿਛਾਉਂਦੇ ਆ ਚਾਦਰਾਂ ਚੂਦਰਾਂ। ਤੇ ਬਾਕੀ ਅੱਜ ਇੰਨਾ ਜ਼ਿਆਦਾ ਖਲਾਰਾ ਨਹੀਂ ਹੈਗਾ, ਬਸ ਕੱਪੜੇ ਤਹਿ ਲਾਉਣੇ ਆ ਤੇ ਭਾਂਡੇ ਭੁੰਡੇ ਧੋਣੇ ਆ ਤੇ ਬਾਕੀ ਡਸਟਿੰਗ ਵਗੈਰਾ ਕਰਦੇ ਆ ਤੇ ਮਿਲਦੇ ਆ ਫਿਰ ਤੁਹਾਨੂੰ ਫ੍ਰੀ ਹੋ ਕੇ। ਖਲਾਰੇ ਪਾਈ ਜਾਂਦਾ ਹੈ,
ਹੀ ਹੀ ਹੀ।
ਕੀ ਕਰਨ ਲੱਗਾ ਹੈ?
See inside.
ਇਹ ਕੀ ਕਰਨ ਲੱਗਾ? ਇਹ ਕੀ ਆ?
ਕੀ ਹੈ?
ਬਨਾਨਾ ਬਨਾਨਾ ਸ਼ੇਕ ਬਣਾਉਣ ਲੱਗਾ।
ਹਾਂ। ਯੈਸ ਵਾ।
ਫੇਰ ਵੇਖ ਖਲਾਰੇ ਪਾ ਦਿੰਦੇ ਆ ਤੇ ਚੀਜ਼ ਵੀ ਆਪੋ ਆਪਣੀ ਥਾਂ ਤੇ ਰੱਖਿਆ ਕਰੋ ਫਿਰ।
ਯੈਸ ਵਾ।
ਹਾਂ।
ਉਹ ਇੱਕ ਚੀਜ਼ ਰਹਿ ਗਈ।
ਹੂੰ, ਕੀ ਕੀ ਪਾਉਣਾ ਵਿੱਚ? ਖੰਡ ਵੀ ਪਾਉਣਾ ਹੁੰਦਾ?
ਜੂਸ। ਉਂਝ ਭੁੱਕਾ ਜਿਹਾ ਪਾਉਂਦਾ, ਕੀ ਸਵਾਦ ਆਉਂਦਾ ਹੁੰਦਾ।
ਨਹੀਂ, ਤੂੰ ਜ਼ਿਆਦਾ ਹੀ ਮਿੱਠਾ, ਦੁੱਧ ਵੀ ਮਿੱਠਾ, ਕੇਲੇ ਵੀ ਮਿੱਠੇ, ਉੱਤੋਂ ਫੇਰ ਖੰਡ।
ਓ।
ਹੁਣ ਕੀ ਕਰਨ ਲੱਗਾ? ਬਰਫ਼ ਪੂਰਾ ਕਰੂਗਾ ਟਸ਼ਨ ਫਸ਼ਨ।
ਹਾਂ। ਜਦੋਂ ਤੱਕ ਨਾ ਜੀਭ ਦੇ ਅਹ, ਚ ਨਾਲ ਜਿਪਕ ਸਿੱਧੀ।
ਹੂੰ, ਤੇ ਹੋਰ ਚਿਪਕ ਜਾਣੀ ਸੀ।
ਐ ਐ ਐ ਐ
ਗਰਕ ਜਾਣਿਆ ਉਹ ਦਿਨ ਉੱਛੀ ਜਾਣੀ ਉਹ ਮੁੜ ਕੇ ਵੇਖੇਗਾ ਤਾਂ ਠਾਂ।
ਐ।
ਹੁਣ ਕੀ ਕਰਨ ਲੱਗਾ ਬਰਫ਼ ਦਾ? ਅੱਛਾ, ਹੁਣ ਇਹਨੂੰ ਤੇ ਕਿਊਬਸ ਰੱਖ ਦਿਆ ਕਰੋ ਨਾ, ਇੰਨੇ ਪੰਗੇ ਲੈਣੇ ਪੈਣ। ਆਈਸ ਕਿਊਬ ਰੱਖ ਦਿਆ ਕਰੋ।
ਕਿਉਂ ਇੰਨਾ ਪੰਗਾ ਕੌਣ ਕਰੇ?
ਖਲਾਰੇ ਵੇਖ ਰਸੋਈ ਚ, ਉਹ ਕੇਲੇ ਦੀਆਂ ਛਿੱਲਾਂ, ਕੋਈ ਕੁਛ ਕੋਈ ਕੁਛ।
ਜੈ ਭੋਲੇਨਾਥ।
ਭੋਲੇਨਾਥ, ਭੋਲੇਨਾਥ ਨੂੰ ਵਿਚਾਰੇ ਨੂੰ, ਭੋਲੇ ਨੂੰ ਟਿਕਿਆ ਰਹਿਣ ਦੇ ਜਿੱਥੇ ਟਿਕਿਆ।
I respect every ਧਰਮ।
ਉਹ ਤਾਂ ਮੈਨੂੰ ਵੀ ਪਤਾ। ਬਸ ਕਰ ਭਰਾਵਾ।
ਚਾਸ਼ਨੀ ਜੀ ਬਣ ਜਾਏਗਾ।
ਚਾਸ਼ਨੀ, ਚਾਸ਼ਨੀ ਕਿਹਨੂੰ ਕਹਿੰਦੇ ਪਤਾ ਵੀ ਹੈਗਾ?
हम्म पता है। ऐसे कर लेंगे, ऐसे कर लेंगे, ये दो डेले उठा लेंगे।
ਇਹ ਅੱਜ ਰੈਸਪੀ ਦੇ ਰਿਹਾ ਖੁਸ਼ ਦੀ ਰੈਸਪੀ ਦੇਖੋ, ਐਡਾ ਵੱਡਾ ਢੇਲਾ,
ये टूटे ना
ਇਹਨੂੰ ਕ੍ਰੈਸ਼ ਕਰਨ ਦਾ ਕੀ ਫਾਇਦਾ? ਬਸ ਕਰ ਭਰਾਵਾ, ਇੰਨੀ ਠੰਡੀ।
ते हो रहा है।
ਜੇ ਲੋੜ ਪਈ ਤੇ ਆ ਪਾ ਲਈ, ਵੈਸੇ ਖੁਸ਼ ਹੀ ਨਹੀਂ, ਨਹੀਂ ਜ਼ਰੂਰਤ ਹੈਗੀ ਨਾ ਕਮਲ ਮਾਰ।
अच्छा
ਹੋਰ ਪਤਾ ਨਹੀਂ ਕਿ ਤੁਹਾਡੇ ਖਾਣੇ ਦਾਣੇ ਕਿਹੋ ਜਿਹੇ ਆ, ਤਾਂ ਤਾਂ ਮੈਨੂੰ ਨਹੀਂ ਬਣਾਉਣ ਦਿੰਦੇ, ਆਪ ਬਣਾਉਣਾ ਹੁੰਦਾ ਆਪਦੀ ਮਰਜ਼ੀ ਦਾ।
ऐसे कर लेंगे। ਮੈਂ ਤਾਂ ਕਿਹਾ ਹੀ ਬਣਾ ਕੇ ਨਹੀਂ ਦਿੱਤਾ ਵੇਲੋ ਗਾਇਸ ਹੁਣ।
ਮੈਨੂੰ ਕਦੋਂ ਕਿਹਾ ਤੂੰ ਬਣਾ ਕੇ ਦੇ?
ਮੈਂ ਕਿਹਾ ਬਣਾ ਕੇ ਦੋ, ਕਹਿੰਦਾ ਮੇਰੇ ਕੋਲ ਟਾਈਮ ਨਹੀਂ ਹੈਗਾ, ਵੇਲੀ ਨਹੀਂ ਇੰਨਾ ਕੰਮਾਂ ਪਿੱਛੇ ਮੈਂ।
ਮੈਂ ਤਾਂ ਜਦੋਂ ਕੋਈ ਨਹੀਂ ਟਾਈਮ, ਮੈਨੂੰ ਕਹਿੰਦਾ ਮੰਮੀ ਮੈਂ ਸ਼ੇਕ ਪੀਣਾ, ਤੇ ਮੈਂ ਕਿਹਾ ਬਣਾ ਲੈਨੇ ਆ, ਤੇ ਉਹ
ਬਣਾ ਲੈਣੇ ਤੁਸੀਂ ਕਿਉਂ ਬਣਾ ਲਾ।
ਬਣਾ ਲਾ ਨਹੀਂ ਮੈਂ ਕਿਹਾ, ਤੂੰ ਕਿਹਾ ਮੰਮੀ ਬਣਾ ਲਈਏ, ਤੇ ਮੈਂ ਕਿਹਾ ਬਣਾ ਲੈਨੇ ਆ। ਉਧਰ ਬਣਾ ਲਾ, ਇੰਨੇ ਪੰਗੇ ਚ ਲੈਣਾ ਪਿਆ, ਡੱਬਾ ਚੁੱਕ ਕੇ ਉਧਰ ਲੈ ਜਾ, ਉਹਦੇ ਨੂੰ ਡੁੱਲ ਜਾਣਾ ਹੈ।
ਫਿਰ ਗਾਇਸ ਨੂੰ ਦਿਖਾਉਣਾ ਨਾ।
ਗਾਇਜ਼ ਨੂੰ ਉੱਥੇ ਵੀ ਦੀਂਦਾ ਸਾਰਾ ਕੁਝ। ਮੈਂ ਇੱਥੇ ਵੀ ਆ ਸਕਦੀ ਕਿ ਮੇਰੀਆਂ ਲੱਤਾਂ ਨੂੰ ਜੁੜ ਪਿਆ ਹੈ।
ਕੜਾਕਾ ਪੈ ਗਿਆ। और बस अब आंखों पे ऐसे रख के,
ਕੀ ਦੱਸ, YouTube family ਮੈਨੂੰ ਕਹਿੰਦਾ ਵੀ ਮੇਰਾ ਵਲੌਗ ਬਣਾ। ਚੱਲ ਛੇਤੀ ਕਰ, ਇੰਨਾ ਲੰਬਾ ਨਹੀਂ ਵਲੌਗ।
आंखों पे कानों पे ऐसे रख के।
ਇਹ ਕੋਈ ਥੈਰੇਪੀ ਆ? ਰਾਉਂਡ ਰਾਉਂਡ ਘੁਮਾ ਸਾਰੇ ਪਾਸੇ ਕੇਲੇ, ਮੁੜ ਕੇ ਉਹ ਵੀ ਰਹਿ ਜਾਣੇ ਪੀਸ।
ਇਹ ਉਹ ਉਹ ਫੀਲ ਆਉਂਦੀ ਮੈਨੂੰ ਧੂਮ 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 ਨਹੀਂ ਫਿਲਮ ਵੇਖੀ ਜੇ ਹੁੰਦੇ ਕਰਦੇ
ਆਹੋ, ਚੱਲ ਜਲਦੀ ਕਰ। ਚੱਲ ਓਕੇ ਫਿਰ।
ਟੇਸਟ ਦੱਸੋ ਬਾਅਦ ਚ।
ਤੇ ਆ ਚੱਕਦੇ ਆ ਹੁਣ ਖਲਾਰੇ ਸਾਰੇ, ਤੇ ਬਾਕੀ ਤਾਂ ਸੈਟਿੰਗ ਆ ਸਾਰੇ ਘਰ ਦੀ, ਬਸ ਇੱਕੋ ਹੀ ਕਮਰਾ ਭਰਿਆ ਪਿਆ। ਹੁਣੇ ਹੀ ਧੋਤੇ ਕੱਪੜੇ ਲਾਏ ਆ ਤੇ ਇਹਨਾਂ ਨੂੰ ਲਾਉਨੇ ਆ ਤੈਅ ਤੇ ਕਰਦੇ ਆ ਡਿਨਰ ਦੀ ਤਿਆਰੀ। ਤੇ ਅੱਜ ਲੈ ਕੇ ਆਏ ਸਰਦਾਰ ਸਾਹਿਬ ਕੱਦੂ, ਤੇ ਕੱਦੂ ਦੀ ਸਬਜ਼ੀ ਬਣਾਉਨੇ ਆ। ਜਾਨਵਰਾਂ, ਤੈਨੂੰ ਕੋਈ ਗਲਾਸ ਨਹੀਂ ਮਿਲਿਆ?
ਬਸ ਕਦੋਂ ਵੇਸਟ ਕਰਨੀ।
ਹਮ ਇਹ ਕੀ ਤਰੀਕਾ ਹੈ? ਸੂਟੇ ਮਾਰ ਮਾਰ ਪੀਣਾ ਪਿਆ।
ਟੇਸਟੀ।
ਟੇਸਟੀ। ਨਿਰੀ ਸ਼ੂਗਰ ਪਾਈ ਵਿੱਚ ਤੇ ਟੇਸਟੀ ਤਾਂ ਆਪੇ ਹੀ ਹੋਣਾ।
ਕੱਲ ਬਣਾਵਾਂਗੇ ਫਲੂਦਾ ਤੇ ਉਹ ਅਗਲੇ ਦਿਨ ਬਣਾਵਾਂਗੇ ਰੂਹ ਅਫਜ਼ਾ।
ਜੁੱਤੀ। Okay bye.
ਇੱਥੇ ਮੰਮੀ ਚੱਲ ਰਹੀਆਂ ਖਦੂ ਖਦੂ, ਅੱਜ ਵੀ ਕੱਦੂ ਦੁੱਧ ਵਾਲਾ।
ਹੋਰ ਦੁੱਧ ਵਾਲਾ ਜਿੰਨਾ ਚਿਰ ਹਰੇ ਨਹੀਂ ਹੁੰਦੇ ਉਨਾ ਚਿਰ ਨਹੀਂ ਛੱਡਣਾ।
ਯੈਸ ਯੈਸ।
ਹੂੰ।
ਧੁੰਨੀ ਦਾ ਘਰੇ ਕਰ ਦੋ ਸਾਨੂੰ।
ਬਿਲਕੁਲ।
ਸਰਦੀਆਂ 'ਚ ਸਾਗ ਤੇ ਗਰਮੀਆਂ 'ਚ ਕੱਦੂ।
ਜਿਹੜੀ ਸ਼ਾਰਟ ਵੀਡੀਓ ਨਹੀਂ ਕੋਮਲ ਨੇ ਬਣਾਈ, ਉਹਦੇ ਵਾਂਗੂ।
ਹੂੰ ਹੂੰ। ਤੇ ਇੱਧਰ ਚੱਲ ਰਹੀ ਹੈ ਫੁੱਲ ਦੀ ਤਿਆਰੀ ਪੂਰੀ ਜੋਰਾਂ ਸ਼ੋਰਾਂ ਤੇ, ਦੇਖ ਸਕਦੇ ਹੋ ਤੁਸੀਂ। ਆ ਦੇਖ ਲਓ, ਦੇਖ ਲਓ, ਦੇਖ ਲਓ, ਦੇਖ ਲਓ, ਦੇਖ ਲਓ। ਨੀਚੇ ਦਾ ਮਾਹੌਲ ਚੈੱਕ ਕਰੋ ਪੂਰਾ ਡਾਕੀ ਡਾਕੀ ਡਾਕੀ। ਓ ਸ਼ਿਟ, ਇੱਧਰ ਮੈਂ ਲਿਖ ਰਿਹਾ ਲੈਪਟਾਪ। ਆਏ ਮੇਰੀ ਮੇਬੀ ਏਟਥ ਦੀ ਕਾਪੀ।
ਲੈ, ਤੈਨੂੰ ਕੀ ਲੱਭ ਗਿਆ?
ਇਹ ਵੇਖਦੇ ਆ ਮੇਰੀ ਹਿੰਦੀ ਦੀ ਰਾਈਟਿੰਗ ਆ।
ਹੂੰ ਹੂੰ।
ਸ਼ੁਕਰ ਹੈ ਤੋਂ ਖਹਿੜਾ ਛੁੱਟਾ ਹੈ। ਸੌਣ ਲੱਗੇ ਮੈਂ ਬੜਾ ਅੱਕਿਆ ਮੈਂ ਹਿੰਦੀ ਤੋਂ ਨਾ।
ਐ ਨਹੀਂ ਰੱਖੀ।
ਵੇਲੋ ਗਾਇਜ਼, ਇਹਨਾਂ ਨੂੰ ਇੰਨਾ ਨਹੀਂ ਪਤਾ ਮੈਂ ਕਿਹੜਾ ਸਬਜੈਕਟ ਰੱਖਿਆ, ਕਿਹੜਾ ਨਹੀਂ।
ਉਦਣ ਇੰਨੀਆਂ ਤਾਂ ਲਿਖੀਆਂ ਤੇਰੀਆਂ ਕਾਊਂਟ ਕਰਕੇ, ਹੁਣ ਨਹੀਂ ਚੇਤਾ ਰਹਿੰਦਾ, ਕੀ ਕਰੀਏ।
ਆਹ ਦੇਖੋ ਮੇਰਾ ਕਿੰਨਾ ਮਾੜਾ ਹਾਲ ਸੀ ਹਿੰਦੀ 'ਚ,
ਹਿੰਦੀ ਪੰਜਾਬੀ ਚ ਤਾਂ ਤਾਂ ਤੰਗ ਹੀ ਆ ਤੂੰ।
ਬਹੁਤ ਜ਼ਿਆਦਾ।
ਟ੍ਰੇਨ ਆ ਗਈ, ਟ੍ਰੇਨ ਟ੍ਰੇਨ।
ਤੇ
ਵਾਹ, ਮੈਂ ਕਿਹਾ ਕਿਤੇ ਆਵਾਜ਼ ਮੈਨੂੰ ਟ੍ਰੇਨ ਦੀ ਲੱਗੀ।
ਟਰੈਕਟਰ
ਆਲੂ ਛਿਲਣੀ ਉਦੋਂ ਦੀ ਉੱਥੇ ਸੁੱਟੀ ਪਈ, ਹੁਣ ਮੈਂ ਵੇ ਐ ਛਿੱਲ ਮੋਟੀ ਲੈਂਦੀ,
ਐਸਾ
ਟਾਈਮ ਵੀ ਵੱਧ ਲੱਗਦਾ ਨਾ।
ਫਿਰ ਕੀ ਹੋ ਗਿਆ?
ਆਵੇ ਆਵੇ ਆਵੇ, ਸੱਚੀ ਆ ਟ੍ਰੇਨ।
ਫੌਜੀਆਂ ਲਈ ਕਿਵੇਂ
ਤੇਲ ਤੂਲ ਹੁੰਦਾ ਇਹਨਾਂ ਚ।
ਤੇਲ ਹੁੰਦਾ। ਅੱਜ ਮੈਂ ਵੇਖਿਆ ਮੰਮੀ, ਦੂਜਾ ਤਿੰਨ ਟ੍ਰੇਨਾਂ ਲੰਘੀਆਂ ਫੌਜੀਆਂ ਦੀਆਂ,
ਹਾਏ ਰੱਬਾ, ਕਿਤੇ ਸੱਚੀ ਨਾ ਲੜਾਈ ਲੱਗ ਜੇ।
ਤਿੰਨ ਟੈਂਕ, ਮਿਸਾਈਲਾਂ, ਸਾਰਾ ਕੁਝ ਸੀ ਉੱਤੇ।
ਹੂੰ।
ਮੈਂ ਵੇਖਿਆ,
ਸਾਰੇ ਸੁਪਨੇ ਕਿਤੇ ਮਿੱਟੀ 'ਚ ਨਾ ਮਿਲਾ ਦੇ ਮੋਦੀ, ਇੰਨਾ ਕੁਛ ਸੋਚਿਆ।
ਮੈਂ ਵੇਖਿਆ ਹੁਣ ਹੁਣੇ ਅੱਧੇ ਘੰਟੇ ਪਹਿਲਾਂ ਲੰਘੀ, ਮੈਂ ਵੇਖਿਆ ਬੱਚਾ ਬੜੇ ਟੈਂਕ ਸੀ ਉੱਥੇ। ਵੀਡੀਓ ਬਣਾਉਣਾ ਚੇਤਾ ਭੁੱਲ ਗਿਆ।
ਹੂੰ। ਸਾਡੇ ਪਿੰਡ ਅੱਜ ਇੱਕ ਜਵਾਨ ਮੁੰਡਾ ਮੁੱਕ ਗਿਆ।
ਕੌਣ?
ਭਜਨ ਸਰਪੰਚ ਸੁਣਿਆ ਸਾਡੇ ਪਿੰਡ ਦਾ? ਮੈਂ ਮਜ਼ਹਬੀ ਸਿੱਖਾਂ ਦਾ ਹੈ ਜਿਹੜਾ ਮਨ ਅਹ ਉਹ ਉਧਰ ਤੋਂ ਘੱਟ।
ਜਿਹੜਾ ਪਰਾਂ ਪਰਾਂ ਹੈ ਜਿਹੜਾ।